ਸਤਿ ਸ਼੍ਰੀ ਅਕਾਲ ਜੀ, welcome to on my channel. ਲੋ ਜੀ, ਆਪਾਂ ਪਹੁੰਚ ਗਏ ਆ ਹੋਪ ਅੱਪ। ਬੱਚਿਆਂ ਨੇ ਤੇ ਸਾਰੇ ਰਾਸਤੇ ਦੇ ਵਿੱਚ hip up, hip hop, hip hop, ਪਤਾ ਨਹੀਂ ਕੀ ਨਾਮ, ਹਿਪ ਹੌਪ ਨਾਮ ਲੈ ਲੈ ਕੇ ਲਾਸਟ ਤੇ ਫਾਈਨਲੀ ਜਿਹੜਾ ਹੈ ਆਪਾਂ ਨੂੰ ਥੋੜੀ ਪ੍ਰੋਬਲਮ ਜੀ ਆਉਂਦੀ, ਉਹਦਾ ਕਰਕੇ ਪਹਿਲਾਂ ਤੇ ਮਨਾ ਕਰ ਦਿੱਤਾ ਸੀ ਕਿ ਨਹੀਂ ਆਉਣਾ। ਹੁਣ ਆਪਾਂ ਹਿਪ ਅੱਪ ਹੋਪ ਅੱਪ ਆ ਗਏ ਆ। ਦਿਵਜੋਤ, ਹੈਰੀ, ਦਿਵਜੋਤ, ਦੱਸੋ ਹੁਣ ਖੁਸ਼? ਉਹ ਹੁਣ ਖੁਸ਼ ਜੇ?
ਧਿਆਨ।
ਹੈਂ? ਕਿੰਨੇ ਕੁ? Line park, bowling, wall climbing, ਇਹ ਵਾਲੇ ਸਾਰੀਆਂ ਜਿਹੜੀਆਂ ਇੱਥੇ ਗੇਮਸ ਹੈਗੀਆਂ ਏ। ਹੁਣ ਜਾਵਾਂਗੇ ਆਪਾਂ ਉੱਪਰ ਹੋਪ ਅਪ। ਇਹ ਹੈਗਾ ਇਹ ਜੰਡਿਆਲਾ ਹਵੇਲੀ ਦੇ ਨਾਲ ਹੀ ਬਿਲਕੁਲ।
ਪ੍ਰੀਤ।
ਚਲੋ ਆਜੋ ਆਜੋ, ਉਧਰ ਪਾਪਾ ਕੋਲ ਆਜੋ।
ਪਹਿਲਾਂ ਆਪਾਂ ਲੋਕੇਸ਼ਨ ਦੱਸ ਦਿੰਨੇ ਆ ਕਿ ਇਸ ਦੀ ਲੋਕੇਸ਼ਨ ਕਿੱਥੇ ਆ। ਅੰਮ੍ਰਿਤਸਰ ਦੇ ਨਾਲ ਹੀ ਜਿਹੜਾ ਇਹ ਇੱਕ ਜੰਡਿਆਲਾ ਗੁਰੂ ਆ, ਜੰਡਿਆਲਾ ਗੁਰੂ ਦੇ ਉੱਥੇ ਹੀ ਹੈਗੀ ਆ ਹਵੇਲੀ, ਕਾਫੀ ਟਾਈਮ ਦੀ ਪੁਰਾਣੀ ਆ। ਤੇ ਹੁਣ ਜਿੱਥੇ ਉਹ ਬਣਿਆ ਹੈ ਨਾ ਏਅਰ ਏਅਰਪੋਰਟ ਕੁਛ ਬੱਸ ਬੱਸ ਇੱਦਾਂ ਕਰਕੇ, ਅੰਮ੍ਰਿਤਸਰ ਬੱਸ ਏਅਰਪੋਰਟ ਇੱਦਾਂ ਕੁਛ ਨਾਮ ਯਾਦ ਨਹੀਂ ਮੈਨੂੰ, ਤੇ ਉਹਦੇ ਨਾਲ ਬਿਲਕੁਲ ਹੀ ਕਲੋਜ਼ ਤੇ ਜਿਹੜਾ ਇਹ ਹੋਪ ਅੱਪ ਹੈਗਾ ਏ।
ਦਿੰਨੇ ਆ ਦਿੰਨੇ ਆ।
ਤੇ ਸਾਹਮਣੇ ਤੁਸੀਂ ਦੇਖ ਸਕਦੇ ਸਟਾਰਬਕਸ, ਹੋਪ ਅੱਪ ਜਾਂ ਹੋਰ ਜਿਹੜਾ ਕਾਫੀ ਸਾਰੇ ਬ੍ਰਾਂਡਸ ਦੇ ਨਾਮ ਲਿਖੇ ਆ। ਤੇ ਉੱਥੇ ਹੀ ਜਿਹੜਾ ਹੋਪ ਅੱਪ ਆ, ਬਾਹਰੋਂ ਥੋੜੀ ਲੋਕੇਸ਼ਨ ਮੈਂ ਤੁਹਾਨੂੰ ਦਿਖਾ ਦਿੱਤੀ ਸੀ ਆਉਂਦਿਆਂ ਹੋਇਆਂ। ਇਸ ਤਰ੍ਹਾਂ ਦਾ ਜਿਹੜਾ ਉਹ ਦਿਖਾਈ ਦੇਣ ਦੇ ਵਿੱਚ ਤੁਸੀਂ ਆ ਸਕਦੇ ਆ। ਜ਼ਿਆਦਾ ਇੱਥੇ ਜਿਹੜਾ ਉਹ ਬੱਚਿਆਂ ਦੇ ਲਈ ਇੰਜੋਏ ਕਰਨ ਲਈ ਥੋੜਾ ਆਪਾਂ ਸ਼ਾਪਿੰਗ ਵੀ ਕਰ ਸਕਦੇ ਆ ਇੱਧਰ ਉੱਧਰ ਬਾਹਰ, ਪਰ ਇੱਥੇ ਅੰਦਰ ਨਹੀਂ।
ਹੈਰੀ ਨੇ ਸਵੇਰ ਦਾ ਨਾ ਗੁਰਦੁਆਰਾ ਸਾਹਿਬ ਤੋਂ ਵੀ ਲੰਗਰ ਪ੍ਰਸ਼ਾਦਾ ਨਹੀਂ ਛਕਿਆ, ਤੇ ਮੈਂ ਕਿਹਾ ਹੁਣ ਆਪਾਂ ਖਵਾ ਦਿੰਨੇ ਇੱਥੋਂ ਹੈਰੀ ਨੂੰ ਕੁਛ ਨਾ ਕੁਛ, ਖਾਲੀ ਢਿੱਡ ਰਹਿਣ ਦੇ ਨਾਲ ਵੀ ਜਿਹੜਾ। ਕੀ ਕਹਿੰਦੇ ਹੈਰੀ ਤੁਸੀਂ? ਮੈਂ ਤੁਸੀਂ ਕੀ ਕਹਿੰਦੇ, ਤੁਸੀਂ ਕਦੀ ਨਹੀਂ ਖਾਧਾ ਪਹਿਲਾਂ? ਮੈਨੂੰ ਹੈਰੀ ਕਹਿੰਦਾ ਤੁਸੀਂ ਨਹੀਂ ਖਾਧਾ, ਮੈਂ ਕਿਹਾ ਨਹੀਂ। ਕਹਿੰਦਾ ਮੈਂ ਵੀ ਕਦੀ ਨਹੀਂ ਖਾਧਾ, ਤੁਸੀਂ ਖਾਧਾ? ਮੈਂ ਕਿਹਾ ਨਹੀਂ। ਕਹਿੰਦਾ ਤੁਸੀਂ ਸੁਪਨੇ 'ਚ ਵੀ ਨਹੀਂ ਖਾਧਾ? ਮੈਂ ਕਿਹਾ ਨਹੀਂ। ਨਹੀਂ, ਮੈਂ ਸੁਪਨੇ ਵਿੱਚ ਵੀ ਨਹੀਂ ਖਾਧਾ। ਹੈਰੀ ਆਜੋ। ਉੱਦਾਂ ਹੀ ਰੇੜ ਕੇ ਲੈ ਗਏ।
ਇਹ ਸ਼ੀਸ਼ੇ 'ਚ ਮਾਰ ਕੇ ਲਾਈ ਹੋਵੇ ਥੱਲੇ ਇਹਨਾਂ ਨੇ।
Harry bye.
ਬਾਏ। ਇੱਥੇ ਆਪਾਂ ਨੇ ਪੱਚੀ ਸੌ ਰੁਪਏ ਦਾ ਕਾਰਡ ਬਣਵਾਇਆ ਕਿ ਜਿਹੜਾ ਕਿ ਕੰਪਲਸਰੀ ਆ, ਲਾਈਫ ਟਾਈਮ ਦੇ ਲਈ ਉਹ ਕਾਰਡ ਹੁੰਦਾ, ਉਹਦੀ ਵੈਲਿਡਿਟੀ। ਅਤੇ ਪੱਚੀ ਸੌ ਰੁਪਏ ਜਿਹੜਾ ਆਪਾਂ ਕਾਰਡ ਬਣਵਾਉਂਦੇ ਹਾਂ, ਉਹਦੇ ਵਿੱਚ ਆਪਾਂ ਬੱਚਿਆਂ ਨੂੰ ਜਿੰਨਾ ਮਰਜ਼ੀ ਫੁੱਲ ਇੰਜੋਏ ਕਰ ਸਕਦੇ ਹਾਂ। ਆਪਾਂ ਪੈਂਤੀ ਸੌ ਦਾ ਬਣਾਇਆ, ਫਿਰ ਵੀ ਆਪਣਾ ਸਾਰਾ ਬੱਚਿਆਂ ਨੂੰ ਗੇਮਸ ਖਿਡਾ ਕੇ ਵਿੱਚ ਪੰਦਰਾਂ ਸੌ ਰੁਪਈਆ ਫਿਰ ਵੀ ਬਚ ਗਿਆ ਸੀ। ਅਤੇ ਦੋ ਹਜ਼ਾਰ ਦੇ ਚਾਰ ਬੱਚਿਆਂ ਨੇ ਇੰਜੋਏ ਕਰ ਲਿਆ ਸੀ, ਬਹੁਤ ਸਾਰੀਆਂ ਗੇਮਸ ਲਈਆਂ ਸੀ। ਇਹ ਵਾਲੇ ਜਿਹੜੇ ਆਟੋ ਜੇ ਵਨ ਹੰਡਰਡ ਰੁਪੀਜ਼ ਦੇ ਵਿੱਚ ਇੱਕ ਕਿਲੋਮੀਟਰ ਪੰਜ ਮਿੰਟ ਦਾ ਰਸਤਾ ਕਵਰ ਕਰਦੇ ਸੀ। ਅਤੇ ਆਪਾਂ ਨੇ ਬੱਚੇ ਜਿਹੜੇ ਵਾਰੀ ਵਾਰੀ ਉਠਾਤੇ ਸੀ। ਪਹਿਲਾਂ ਢਾਈ ਕੁ ਮਿੰਟ ਦਿਵਜੋਤ ਨੇ ਚਲਾ ਲਿਆ ਸੀ, ਫਿਰ ਢਾਈ ਕੁ ਮਿੰਟ ਜਿਹੜਾ ਉਹ ਹੈਰੀ ਨੂੰ ਬਿਠਾ ਦਿੱਤਾ ਸੀ। ਸਾਰੀਆਂ ਜਿਹੜੀਆਂ ਗੇਮਸ ਆ ਉਹ ਪੱਚੀ ਸੌ ਰੁਪਏ ਦੇ ਵਿੱਚ ਹੀ ਇਨਕਲੂਡ ਹੁੰਦੀਆਂ ਨੇ।
ਉਹ ਕਿਹੜੀ ਜਗ੍ਹਾ ਭਾਲਦਾ ਏ?
ਹੈਂ?
ਉਹ ਕਿਹੜੀ ਜਗ੍ਹਾ ਭਾਲਦਾ ਏ?
ਦਿਵਜੋਤ ਦੀ, ਦਿਵਜੋਤ ਦੀ
ਕਿਹਨੂੰ ਭਲਾ?
ਹੈ।
ਦਿਵਜੋਤ, ਦਿਵਜੋਤ ਕਿਹੜੀ ਜਗ੍ਹਾ?
ਤੁਸੀਂ ਕਿੰਨੇ ਪੈਸੇ ਪੇ ਕਰਕੇ ਆਏ?
ਦੋ ਸੌ ਸੌ ਹੀ ਦਿੱਤਾ ਜੇ।
ਠੀਕ ਆ, ਉਹਨੂੰ ਮੈਂ ਕਿਹਾ ਸੀ ਕੁਛ ਟਾਈਮ ਉਹਨੂੰ, ਕੁਛ ਟਾਈਮ ਉਹਨੂੰ ਦੇਣੀ ਆ।
ਉਹ ਤੇ ਇੱਕ ਇੱਕ ਲਾਉਣ ਦੋ ਨਾ ਸਾਰਿਆਂ ਨੂੰ ਟ੍ਰਿਪ।
ਕਿਉਂ, ਫਿਰ ਕੀ ਆ?
ਹੋਰ। ਉਹ ਤੇ ਇੱਕ ਘੰਟੇ ਦਾ ਕਹਿੰਦੀ ਸੀ।
ਇੱਕ ਘੰਟੇ ਦਾ ਨਹੀਂ ਉਹਦਾ। ਪ੍ਰਭ ਤੇਰਾ ਖਤਮ ਹੋ ਗਿਆ ਉਹ?
ਹਾਂਜੀ।
ਕਿੰਨੇ ਟਾਈਮ?
ਪੰਜ ਮਿੰਟ ਦਾ ਹੀ ਆ।
ਇੱਕ ਕਿਲੋਮੀਟਰ ਦਾ ਹੀ ਆ, ਇੱਕ ਕਿਲੋਮੀਟਰ। ਹਾਂਜੀ, ਚੜ ਜਾਓ, ਚੜ ਜਾਓ।
ਉਹ ਵੀ ਜਿਹੜਾ ਟੈਨਿਸ ਦਾ ਉਹ ਨੀ ਲੱਗਾ ਟੈਨਿਸ ਨੈਟ, ਉੱਥੇ ਹੀ ਕਰਾਈ ਜਾਂਦੇ।
ਇਹ ਮੈਮ ਬੋਲਿੰਗ, ਬੱਚਿਆਂ ਲਈ ਬੋਲਿੰਗ ਹੁੰਦੀ।
ਪੰਜੀ ਸੌ ਰੁਪਏ ਦੇ ਵਿੱਚ ਜਿਵੇਂ ਜਿਵੇਂ ਜਿਹੜੀ ਜਿਹੜੀ ਤੁਸੀਂ ਗੇਮ ਖੇਡੋਗੇ, ਉਹਦੇ ਵਿੱਚ ਉਹਨੇ ਜਿਹੜੇ ਪੈਸੇ ਕੱਟ ਹੋ ਜਾਣਗੇ। ਹਰ ਗੇਮਸ ਦੇ ਜਿਹੜੇ ਵੱਖਰੇ ਵੱਖਰੇ ਪੈਸੇ ਆ। ਇੱਕ ਜਿਹੜਾ ਉਹ ਜੰਪ ਵਾਲੀ ਸਾਈਡ ਦਾ, ਉਹਦਾ ਓਨਲੀ ਅੱਠ ਸੌ ਰੁਪਈਆ ਪਰ ਪਰਸਨ ਆ। ਅਤੇ ਗੇਮਸ ਜਿਹੜੀਆਂ ਆਪਾਂ ਨੇ ਕੋਈ ਬੱਚਿਆਂ ਨੂੰ ਵਾਰੀ ਵਾਰੀ ਬਿਠਾ ਦਿੱਤੀਆਂ, ਜਿਵੇਂ ਹੈਰੀ ਤਾਂ ਇੰਨੇ ਜ਼ਿਆਦਾ ਗੇਮਸ ਨਹੀਂ ਸੀ ਖੇਡਦਾ, ਉਹਨੂੰ ਫਿਰ ਆਪਾਂ ਦਿਵਜੋਤ ਦੀ ਥੋੜ੍ਹੀ ਜਿਹੀ ਗੇਮ ਦੇ ਦਿੰਦੇ ਸੀ ਅਤੇ ਇੰਜੋਏ ਕਰ ਲੈਂਦਾ ਸੀ ਦਿਵਜੋਤ ਦੀ ਗੇਮ। ਅਤੇ ਇੱਧਰ ਜਿਹੜਾ ਇਹ ਬੱਚਿਆਂ ਨੇ ਥੋੜ੍ਹਾ ਜਿਹਾ ਇੰਜੋਏ ਕੀਤਾ ਸੀ, ਕਿਉਂਕਿ ਜ਼ਿਆਦਾ ਜਿਹੜਾ ਉਹ ਇਹੋ ਜਿਹੀਆਂ ਗੇਮਸ ਇਹਨਾਂ ਨੂੰ ਚਲੋ ਸਭ ਕਿਸੇ ਨੂੰ ਪਸੰਦ ਨਹੀਂ, ਫਿਰ ਆਪਾਂ ਫਿਜ਼ੀਕਲੀ ਐਕਟੀਵਿਟੀ ਵਾਲੀਆਂ ਗੇਮਸ ਕਰਵਾਉਣੀਆਂ ਚਾਹੀਦੀਆਂ। ਅਤੇ ਫਿਰ ਆਪਾਂ ਆ ਗਏ ਇਹ ਵਾਲੀ ਸਾਈਡ, ਜਿਹੜਾ ਸਟਾਰਟਿੰਗ ਏਰੀਆ ਉੱਥੇ। ਅਤੇ ਇਹਦੀ ਜਿਹੜੀ ਆ ਕੁਛ ਪੌਣੇ ਪੰਜ ਸੌ ਟਿਕਟ ਹੈਗੀ ਇੱਕ ਬੱਚੇ ਦੇ ਨਾਲ, ਜਿਹੜਾ ਇਹ ਪੰਦਰਾਂ ਸਾਲ ਛੋਟੇ ਬੱਚੇ ਨਾਲ ਪੰਦਰਾਂ ਸਾਲ ਤੱਕ ਕੋਈ ਵੀ ਬੱਚਾ ਦੂਸਰਾ ਜਾ ਸਕਦਾ। ਇੱਕ ਟਿਕਟ ਲਈ ਹੀ, ਅਤੇ ਇੱਥੇ ਵੀ ਆਪਾਂ ਦੋ ਜਾਣਿਆਂ ਨੂੰ ਭੇਜ ਦਿੱਤਾ ਸੀ।
ਮੈਂ ਕਿਹਾ ਸ਼ਾਇਦ ਬਸ ਮੈਂ ਇੰਨੀ ਛੇਤੀ। ਅੱਛਾ ਜੀ, ਪੈਕਿੰਗ ਹੀ ਹੋ ਰਹੀ ਮੁੰਡੇ ਦੀ। ਐਵੇਂ ਲੱਗਦਾ ਜਿਵੇਂ ਪੈਰਾਸ਼ੂਟ ਦੀ ਉਡਾਨ ਭਰਨ ਲੱਗੇ ਆ ਇਹ। ਕਿੱਥੇ ਚੱਲ ਗਏ ਭਾਜੀ? ਸਮਝਦੇ ਨਹੀਂ ਆ ਮੇਰਾ ਬਿਜ਼ਨਸ ਮਾਈਂਡ ਆ। ਮੈਂ ਕਿਹਾ ਮੇਰਾ ਬਿਜ਼ਨਸ ਮਾਈਂਡ ਆ, ਬਿਜ਼ਨਸ ਵਾਲਿਆਂ ਦੀ ਕੁੜੀ ਆ, ਬਿਜ਼ਨਸ ਮਾਈਂਡ ਆ।
ਇੱਥੇ ਆਪਾਂ ਨੇ ਹੈਰੀ ਦੀ ਟਿਕਟ ਲਈ ਸੀ ਚਾਰ ਸੌ ਪਝੱਤਰ ਰੁਪਈਏ ਦੇ ਵਿੱਚ ਅਤੇ ਦਿਵਜੋਤ ਨੂੰ ਨਾਲ ਆਪਾਂ ਭੇਜ ਦਿੱਤਾ ਏ। ਜਿਵੇਂ ਜ਼ਿਆਦਾ ਛੋਟੇ ਬੱਚੇ ਆ, ਪੰਦਰਾਂ ਸਾਲ ਤੱਕ ਉਹਨਾਂ ਨੇ ਕਿਹਾ ਸੀ ਕਿ ਜਾ ਸਕਦੇ ਆ। ਜਿਵੇਂ ਜ਼ਿਆਦਾ ਛੋਟੇ ਬੱਚੇ ਆ ਜਿਨ੍ਹਾਂ ਦੇ ਨਾਲ ਪੰਦਰਾਂ ਸਾਲ ਦਾ ਬੱਚਾ ਨਹੀਂ ਹੈਗਾ, ਉਹ ਉਹਨਾਂ ਦੇ ਪੇਰੈਂਟਸ ਵੀ ਜਾ ਸਕਦੇ ਆ। ਕਈ ਬੱਚਿਆਂ ਦੇ ਜਿਹੜੇ ਉਹ ਮੰਮੀ ਜਾਂ ਪਾਪਾ ਕੋਈ ਨਾ ਕੋਈ ਨਾ ਕੋਈ ਜਾਣਾ ਜਿਹੜਾ ਏ ਨਾਲ ਚਲਿਆ ਗਿਆ ਸੀ। ਅਤੇ ਇਹ ਵਾਲਾ ਜਿਹੜਾ ਏ ਇਹ ਮਤਲਬ ਪਲੇਇੰਗ ਏਰੀਆ ਛੋਟੇ ਬੱਚਿਆਂ ਦੇ ਲਈ ਆ, ਪਰ ਹੈ ਬਹੁਤ ਹੀ ਵਧੀਆ ਇੰਜੋਇਮੈਂਟ ਦੇ ਲਈ ਆ। ਇਹਦੇ ਵਿੱਚ ਆਪਾਂ ਫਿਜ਼ੀਕਲੀ ਐਕਟੀਵਿਟੀ ਕਰ ਸਕਦੇ ਹਾਂ।
ਕਰਦੇ ਹਾਂ, ਜਿਵੇਂ ਬੱਚਾ ਉੱਪਰ ਜਾਂਦਾ ਹੈ, ਨੀਚੇ ਜਾਂਦਾ ਹੈ। ਦੂਜੀਆਂ ਗੇਮਸ 'ਤੇ ਬੱਚਾ ਥੱਕ ਕੇ ਬਾਹਰ ਨਹੀਂ ਨਿਕਲਦਾ। ਉੱਥੇ ਬੱਚੇ ਨੂੰ ਹੁੰਦਾ ਹੈ ਮੈਂ ਇੱਥੋਂ ਇੱਥੇ ਚੱਲ ਜਾਂ, ਦੂਜੇ 'ਤੇ ਚੱਲ ਜਾਂ, ਤੀਜੇ 'ਤੇ। ਪਰ ਇੱਥੇ ਜਿਹੜਾ ਹੈ ਅਸੀਂ ਬਾਅਦ ਵਿੱਚ ਚਾਰ ਬੱਚਿਆਂ ਦੀ ਦੋ ਦੀ ਟਿਕਟ ਲੈ ਕੇ ਚਾਰ ਬੱਚਿਆਂ ਨੂੰ ਭੇਜ ਦਿੱਤਾ ਸੀ। ਹੱਦੋਂ ਵੱਧ ਥੱਕ ਗਏ ਸੀ ਇੱਥੇ ਆ ਕੇ, ਅਤੇ ਇਸ ਤੋਂ ਬਾਅਦ ਉਹਨਾਂ ਨੇ ਨਾਮ ਨਹੀਂ ਲਿਆ ਕਿ ਅਸੀਂ ਕੋਈ ਹੋਰ ਗੇਮ ਖੇਡਣੀ ਆ। Harry, Harry, Harry. ਉਹਦੇ ਨੇ ਦੂਜੀ ਸਾਈਡ ਘੱਟ ਹੀ ਗੇਮਾਂ ਵਗੈਰਾ ਲਾਈਆਂ ਸੀ ਅਤੇ ਉਹਨੂੰ ਫਿਰ ਸਭ ਤੋਂ ਵਧੀਆ ਉਹਦੇ ਦੀ ਫੇਵਰੇਟ ਗੇਮ ਇਹੀ ਹੀ ਗੇਮ ਕਹਿ ਸਕਦੇ ਹਾਂ, ਪਤਾ ਨਹੀਂ ਇਹਨੂੰ ਕੀ ਕਹਿੰਦੇ, ਕਲਾਈਮਿੰਗ ਰੋਪ ਕੁਛ ਇੱਦਾਂ ਕਰਕੇ ਕਹਿੰਦੇ ਆ। ਅਤੇ ਉਹ ਵਾਲੀ ਗੇਮ ਖੇਡਣ ਟੀ ਵੀ ਦੇ ਵਿੱਚ ਦੇਖਦਾ ਸੀ ਅਤੇ ਉਹਨੂੰ ਕਾਫੀ ਸ਼ੌਂਕ ਸੀ ਨੱਚਣ ਟੱਪਣ ਕੁੱਦਣ ਦਾ ਸ਼ੌਂਕ ਆ, ਅਤੇ ਫਿਰ ਉਹਨੂੰ ਇਹੀ ਗੇਮ ਪਸੰਦ ਆਈ। ਇਹ ਉਹ ਜਿਹੜੀ ਮਿਸਟਰ ਬੀਸਟ ਵਿੱਚ ਵੇਖਦੇ ਨਹੀਂ ਆ, ਇਹ ਉਹ ਚੀਜ਼ਾਂ ਨਹੀਂ ਆ।
ਹਾਂ, ਇਹ ਸਿੰਪਲ ਜਿਹਾ ਹੀ ਆ, ਜ਼ਿਆਦਾ ਔਖਾ ਨਹੀਂ ਆ।
ਹਾਂ,
ਲੈ ਜਾ ਉੱਪਰ। ਕੋਈ ਨਹੀਂ, ਫੇਰ ਲੈ ਕੇ ਜਾ, ਕਰਵਾ ਪਾਰ ਇਹਨੂੰ। ਜਾ ਜਾ, ਲੈ ਕੇ ਜਾ ਉਹਨੂੰ। ਹੋਰ ਰੇਕ ਕੇ ਜਾਣ ਦੇ ਥੱਲੇ।
ਉਹ ਤੋਂ ਜਾਇਆ ਨਹੀਂ ਨਾ ਜਾਂਦਾ। ਆਪਾਂ ਸਾਰੇ ਜਾਣੇ ਬੱਚਿਆਂ ਨੂੰ ਖਿਡਾਉਂਦੇ ਹਾਂ ਅਤੇ ਇੱਧਰਲੀ ਸਾਈਡ ਦੇਖਿਆ, ਕੁਲਦੀਪ ਨੇ ਮੈਨੂੰ ਦਿਖਾਇਆ ਕਿ ਇੱਧਰ ਦੇਖ ਕੁਲਦੀਪ, ਸੰਦੀਪ, ਉਹ ਵਾਲੇ ਜਿਹੜੇ ਆ ਉਹ ਖੇਡਣ ਦੇ, ਪਤਾ ਨਹੀਂ ਆਈਸਕ੍ਰੀਮ ਦਾ ਰੇਟ 'ਤੇ ਕਾਫੀ ਹੀ ਜਿਹੜੀ ਘੁਮਾ ਘੁਮਾ ਕੇ ਜੇ ਆਈਸਕ੍ਰੀਮ ਫੜਾਉਂਦੇ ਹੁੰਦੇ ਆ ਉਹ ਉੱਥੇ। ਇਹ ਬੱਚੇ ਨੂੰ ਚਾਹੀਦੀ ਸੀ ਅਤੇ ਉਹਨੇ ਫਿਰ ਪਹਿਲਾਂ ਤਾਂ ਵੈਸੇ ਖਤਮ ਹੋ ਗਈ, ਜਦੋਂ ਮੈਂ ਵੀਡੀਓ ਬਣਾਉਣ ਲੱਗੀ ਉਹ ਫਿਰ ਦੁਬਾਰਾ ਦਿਖਾਉਣ ਲੱਗ ਗਿਆ ਕਿ ਐਵੇਂ ਕਰਕੇ ਕੁਛ ਸਟਾਈਲ ਜੇ ਕਰਕੇ, ਪਰ ਬੱਚਾ ਇਰੀਟੇਟ ਹੋ ਗਿਆ ਸੀ। ਬੱਚਾ ਕੀ, ਮੈਨੂੰ ਲੱਗਦਾ ਇੱਥੇ ਸਾਰੇ ਜਾਣੇ ਇਰੀਟੇਟ ਹੋ ਜਾਂਦੇ ਆ। ਅਸੀਂ ਦੇਖਦੇ ਹਾਂ ਕਿ ਕਿਵੇਂ ਆਪਣੀ ਰੋਜੀ ਦੇ ਲਈ ਜਿਹੜਾ ਹੈ ਉਹ ਜਦੋਂ ਕੋਈ ਗਾਹਕ ਵੀ ਨਹੀਂ ਆਉਂਦਾ ਉਦੋਂ ਵੀ ਉਹਨਾਂ ਨੂੰ ਲੁਭਾ ਲੁਭਾਉਣ ਦੇ ਲਈ ਅਤੇ ਕਿਵੇਂ ਜਿਹੜੇ ਉਹ ਸਟਾਈਲ ਜੇ ਕਰ ਕਰ ਵਿਖਾਉਣ ਦਿਆ ਸੀ। ਚਲੋ ਚਲੋ ਆ ਜਾਓ, ਉਹਨੇ ਲੈ ਹੀ ਲੈਣਾ ਹੈ। Welcome to ਹਵਾਈ ਅੱਡਾ। ਚਲੋ।